ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan। ਅੱਜ ਦੇ vardaan ਦੇ ਵਿੱਚ ਪਰਮ ਪਿਤਾ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਹੱਦਾਂ ਤੋਂ ਪਾਰ ਰਹਿ ਕੇ ਸਭ ਨੂੰ ਆਪਣੇਪਨ ਦੀ ਮਹਿਸੂਸਤਾ ਕਰਾਉਣ ਵਾਲੇ ਅਨੁਭਵੀ ਮੂਰਤ ਭਵ। ਜਿਸ ਤਰ੍ਹਾਂ ਹਰ ਇੱਕ ਦੇ ਮਨ ਤੋਂ ਨਿਕਲਦਾ ਹੈ ਮੇਰਾ ਬਾਬਾ, ਇਸੇ ਤਰ੍ਹਾਂ ਸਭੀ ਦੇ ਸਾਰਿਆਂ ਦੇ ਮਨਾਂ ਤੋਂ ਨਿਕਲੇ ਕਿ ਇਹ ਮੇਰਾ ਹੈ, ਬੇਹੱਦ ਦਾ ਭਾਈ ਹੈ, ਭੈਣ ਹੈ, ਦੀਦੀ ਹੈ, ਦਾਦੀ ਹੈ। ਕਿੱਥੇ ਵੀ ਰਹਿੰਦੇ ਹੋ ਲੇਕਿਨ ਬੇਹੱਦ ਸੇਵਾ ਦੇ ਨਿਮਿਤ ਹੋ। ਹੱਦਾਂ ਤੋਂ ਪਾਰ ਰਹਿ ਕੇ ਬੇਹੱਦ ਦੀ ਭਾਵਨਾ, ਬੇਹੱਦ ਦੀ ਸ਼੍ਰੇਸ਼ਠ ਕਾਮਨਾ ਰੱਖਣਾ, ਇਹੀ ਹੈ ਫਾਲੋ ਫਾਦਰ ਕਰਨਾ। ਇਸ ਦਾ ਪ੍ਰੈਕਟੀਕਲ ਅਨੁਭਵ ਕਰੋ ਅਤੇ ਕਰਾਓ। ਉਂਝ ਵੀ ਅਨੁਭਵੀ ਬਜ਼ੁਰਗ ਨੂੰ ਪਿਤਾ ਜੀ, ਕਾਕਾ ਜੀ ਕਹਿੰਦੇ ਨੇ। ਇਸ ਤਰ੍ਹਾਂ ਦੇ ਬੇਹੱਦ ਦੇ ਅਨੁਭਵੀ ਅਰਥਾਤ ਸਭ ਨੂੰ ਆਪਣਾਪਨ ਮਹਿਸੂਸ ਹੋਵੇ। ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਡੇ ਵਿਸ਼ੇਸ਼ ਪਾਠ ਨੂੰ ਐਕਸਪਲੇਨ ਕਰ ਰਹੇ ਨੇ। ਦੁਨੀਆ ਦੇ ਵਿੱਚ ਹੱਦ ਦਾ ਪਰਿਵਾਰ, ਹੱਦ ਦਾ ਪਰਿਵਾਰ ਜਿਸ ਦੇ ਵਿੱਚ ਇੱਕ ਮਾਤਾ, ਇੱਕ ਪਿਤਾ, ਭੈਣ, ਭਰਾ, ਦਾਦਾ, ਦਾਦੀ, ਇੱਕ ਛੋਟਾ ਜਿਹਾ ਪਰਿਵਾਰ। ਲੇਕਿਨ ਜਦੋਂ ਅਸੀਂ ਬੇਹੱਦ ਦੇ ਦ੍ਰਿਸ਼ਟੀਕੋਣ ਨਾਲ ਦੇਖਦੇ ਹਾਂ, ਬੇਹੱਦ ਦਾ ਸਾਡਾ ਜਿਹੜਾ ਪਾਰਟ ਹੈ ਪਰਮਾਤਮਾ ਨੇ ਦਿੱਤਾ ਹੋਇਆ, ਉਹ ਕੀ ਹੈ? ਪਰਮਾਤਮਾ ਲਈ ਸਾਰੇ ਕਹਿੰਦੇ ਨੇ, ਵਿਸ਼ਵ ਦੀ ਹਰੇਕ ਆਤਮਾ ਕਹਿ ਰਹੀ ਹੈ ਕਿ ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧੂ, ਤੂੰ ਮੇਰਾ ਸਖਾ। ਮਤਲਬ ਹਰੇਕ ਪਰਮਾਤਮਾ ਕਿਸੇ ਇੱਕ ਦਾ ਨਹੀਂ ਹੈ, ਉਹ ਸਾਰਿਆਂ ਦਾ ਹੈ। ਭਾਵੇਂ ਕਿਸੇ ਨੇ ਉਸਨੂੰ ਖੁਦਾ ਕਹਿ ਕੇ ਯਾਦ ਕੀਤਾ, ਕਿਸੇ ਨੇ ਉਹਨੂੰ ਅੱਲਾਹ ਕਹਿ ਕੇ ਯਾਦ ਕੀਤਾ, ਕਿਸੇ ਨੇ ਉਸਨੂੰ ਵਾਹਿਗੁਰੂ ਕਹਿ ਕੇ ਯਾਦ ਕੀਤਾ, ਕਿਸੇ ਨੇ ਉਸਨੂੰ ਰਾਮ ਕਹਿ ਕੇ ਯਾਦ ਕੀਤਾ। ਨਾਮ ਭਾਵੇਂ ਅਲੱਗ-ਅਲੱਗ ਦੇ ਦਿੱਤੇ, ਪਰ ਹੈ ਉਹ ਸਾਰਿਆਂ ਦਾ, ਕਿਉਂਕਿ ਉਹ ਇੱਕ ਹੀ ਹੈ। ਨਾਮ ਭਾਵੇਂ ਅਸੀਂ ਅਲੱਗ-ਅਲੱਗ ਵੰਡ ਦਿੱਤੇ ਨੇ, ਪਰ ਉਹ ਨਿਰਾਕਾਰ ਜੋਤੀ ਸਰੂਪ, ਨਿਰਾਕਾਰ ਪਰਮਪਿਤਾ ਪਰਮਾਤਮਾ ਇੱਕੋ ਹੀ ਹੈ, ਉਹ ਸਾਰਿਆਂ ਦਾ ਹੈ। ਜਦ ਉਹ ਸਾਰਿਆਂ ਦਾ ਹੈ, ਸਾਰੇ ਵਿਸ਼ਵ ਦੀ ਆਤਮਾਵਾਂ ਉਸਦਾ ਪਰਿਵਾਰ ਹੈ। ਕਹਿੰਦੇ ਨੇ ਏਕ ਏਕ ਨੂਰ ਤੋਂ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਵੀ ਸਾਰਾ ਸੰਸਾਰ ਉਸਦੀ ਹੀ ਰਚਨਾ ਹੈ, ਉਹ ਸਭ ਦਾ ਪਿਤਾ ਹੈ। ਤਾਂ ਮੈਂ ਉਸਦੀ ਸੰਤਾਨ ਹਾਂ, ਇਹ ਸਾਰਾ ਵਿਸ਼ਵ ਤਾਂ ਮੇਰਾ ਵੀ ਹੈ। ਪਰਮਾਤਮਾ ਕਹਿ ਰਹੇ ਨੇ ਆਪਣੇ ਮਨ ਨੂੰ ਇਹ ਉੱਚਾ ਵਿਚਾਰ, ਇਹ ਬੇਹੱਦ ਦਾ ਸੰਕਲਪ ਦਿਓ ਕਿ ਮੈਂ ਇੱਕ ਦਾ ਨਹੀਂ ਹਾਂ, ਮੈਂ ਸਾਰਿਆਂ ਦਾ ਹਾਂ। ਤੁਹਾਨੂੰ ਦੇਖ ਕੇ, ਤੁਹਾਡੇ ਜੀਵਨ ਨੂੰ ਦੇਖ ਕੇ, ਤੁਹਾਡੇ ਕਰਮ ਨੂੰ ਦੇਖ ਕੇ ਸਾਹਮਣੇ ਵਾਲੇ ਨੂੰ ਯਾਦ ਆਵੇ ਕਿ ਇਹ ਮੇਰਾ ਹੀ ਭਰਾ ਹੈ, ਇਹ ਮੇਰੀ ਹੀ ਭੈਣ ਹੈ। ਅਸੀਂ ਦੇਖ ਰਹੇ ਹਾਂ ਅੱਜ ਪਰਿਵਾਰਾਂ ਦੇ ਵਿੱਚ ਚਾਰ ਮੈਂਬਰ ਰਹਿ ਰਹੇ ਨੇ, ਉਹ ਵੀ ਅਲੱਗ-ਅਲੱਗ ਨੇ, ਇੱਕ ਦੂਜੇ ਨੂੰ ਮੰਨਣ ਨੂੰ ਤਿਆਰ ਨਹੀਂ। ਲੇਕਿਨ ਉਸਦਾ ਕਾਰਨ ਦੁੱਖ, ਅਸ਼ਾਂਤੀ, ਚਿੰਤਾ, ਫਿਕਰ, ਤਣਾਅ। ਤਨ ਦੇ ਵਿੱਚ ਰਹਿੰਦੇ ਰਹਿੰਦੇ ਤਣਾਅ ਦੇ ਵਿੱਚ ਰਹਿਣ ਲੱਗ ਗਏ ਨੇ ਤੇ ਉਹ ਤਣਾਅ ਨੂੰ ਕਾਮਨ ਸਮਝ ਲਿਆ ਹੈ।
ਜਦਕਿ ਉਹ ਕਾਮਨ ਨਹੀਂ ਹੈ। ਖੁਸ਼ੀ ਸਾਡੀ ਕਾਮਨ ਚੀਜ਼ ਹੈ। ਖੁਸ਼ੀ ਕਿਹਦੇ ਵਿੱਚ ਹੈ? ਜਦੋਂ ਅਸੀਂ ਸਾਰੇ ਮਿਲ ਕੇ ਰਹਿੰਦੇ ਹਾਂ। ਇਸ ਤਰ੍ਹਾਂ ਹੀ ਬੇਹੱਦ ਹੀ ਕੋਈ ਪਰਿਵਾਰ ਦੇ ਵਿੱਚ ਵੀ ਮਿਲ ਕੇ ਰਹਿੰਦਾ ਹੈ ਤਾਂ ਖੁਸ਼ੀ ਮਿਲਦੀ ਹੈ, ਲੇਕਿਨ ਉਹ ਫਿਰ ਵੀ ਹੱਦ ਦੀ ਖੁਸ਼ੀ ਹੈ, ਕਿਉਂਕਿ ਅਸੀਂ ਚਾਰ ਬੰਦਿਆਂ ਦੇ ਵਿੱਚ ਜੁੜੇ ਹਾਂ। ਲੇਕਿਨ ਉਹ ਬੇਹੱਦ ਦੀ ਖੁਸ਼ੀ ਹੋ ਜਾਵੇ ਜਦੋਂ ਅਸੀਂ ਸੋਚਦੇ ਹਾਂ ਕਿ ਇਹ ਸਾਰਾ ਵਿਸ਼ਵ ਹੀ ਮੇਰਾ ਹੈ, ਇਸ ਵਿਸ਼ਵ ਦੀ ਹਰ ਆਤਮਾ ਮੇਰੇ ਹੀ ਭੈਣ ਭਰਾ ਨੇ, ਇਸ ਵਿਸ਼ਵ ਦੇ ਸਾਰੇ ਬੱਚੇ ਉਸ ਪਰਮਾਤਮਾ ਦੀ ਹੀ ਸੰਤਾਨ ਨੇ ਜੋ ਮੇਰਾ ਪਿਤਾ ਹੈ। ਜਦੋਂ ਅਸੀਂ ਇਸ ਦ੍ਰਿਸ਼ਟੀਕੋਣ ਨਾਲ ਸਾਰਿਆਂ ਨੂੰ ਦੇਖਣਾ ਸ਼ੁਰੂ ਕਰਦੇ ਹਾਂ, ਸਾਡੇ ਅੰਦਰ ਕਿਸੇ ਵੀ ਪ੍ਰਕਾਰ ਦਾ ਕੋਈ ਮੈਲ, ਕੋਈ ਖੋਟ, ਕੋਈ ਵਿਕਾਰ ਰਹਿ ਨਹੀਂ ਸਕਦਾ, ਸਾਫ਼ ਹੋ ਜਾਂਦਾ ਹੈ। ਕਿਉਂਕਿ ਆਪਣੇ ਭੈਣ ਭਰਾਵਾਂ ਨਾਲ ਤਾਂ ਪਿਆਰ ਹੁੰਦਾ ਹੈ ਨਾ, ਜਿਸ ਤਰ੍ਹਾਂ ਛੋਟੇ ਪਰਿਵਾਰ ਦੇ ਵਿੱਚ ਵੀ ਭੈਣ ਭਰਾ ਨਾਲ ਪਿਆਰ ਹੁੰਦਾ ਹੈ, ਅਸੀਂ ਉਹਦੇ ਲਈ ਸਭ ਕੁਝ ਕਰਨ ਨੂੰ ਤਿਆਰ ਹੁੰਦੇ ਹਾਂ, ਉਹਦੀ ਖੁਸ਼ੀ ਮੰਗਦੇ ਹਾਂ ਪਰਮਾਤਮਾ ਤੋਂ। ਇਸੇ ਤਰ੍ਹਾਂ ਹੀ ਜਦੋਂ ਅਸੀਂ ਵਿਸ਼ਵ ਦੀ ਹਰ ਆਤਮਾ ਨੂੰ ਉਸ ਪਰਮਾਤਮਾ ਦਾ ਬੱਚਾ, ਆਪਣਾ ਭੈਣ, ਆਪਣਾ ਭਰਾ ਮੰਨ ਕੇ ਦੇਖਣਾ ਸ਼ੁਰੂ ਕਰਦੇ ਹਾਂ, ਰਿਟਰਨ ਜਦੋਂ ਅਸੀਂ ਆਪ ਉਨੀ ਉੱਚੇ ਦ੍ਰਿਸ਼ਟੀਕੋਣ ਨਾਲ ਦੂਸਰੇ ਨੂੰ ਦੇਖਦੇ ਹਾਂ, ਸਾਨੂੰ ਵੀ ਉਹੀ ਵਾਈਬ੍ਰੇਸ਼ਨਸ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦਾ ਅਸੀਂ ਸਾਹਮਣੇ ਵਾਲੇ ਨੂੰ ਦਵਾਂਗੇ ਉਸ ਤਰ੍ਹਾਂ ਦਾ ਹੀ ਸਾਨੂੰ ਵੀ ਪ੍ਰਾਪਤ ਹੋਏਗਾ। ਉਹ ਬੇਹੱਦ ਦੀ ਦ੍ਰਿਸ਼ਟੀ ਸਾਡੇ ਲਈ ਵੀ ਬਣਨੀ ਸ਼ੁਰੂ ਹੋ ਜਾਏਗੀ ਅਤੇ ਸਾਰਿਆਂ ਨੂੰ ਸਾਡੇ ਤੋਂ ਵੀ ਉਹ ਆਪਣੇਪਨ ਦੀ ਭਾਵਨਾ ਆਣੀ ਸ਼ੁਰੂ ਹੋ ਜਾਏਗੀ। ਇਸ ਕਰਕੇ ਅੱਜ ਦੇ vardaan ਦੇ ਵਿੱਚ ਪਰਮਾਤਮਾ ਕਹਿੰਦੇ ਨੇ, ਤੁਸੀਂ ਨਵੇਂ ਨਹੀਂ ਹੋ, ਤੁਸੀਂ ਬਹੁਤ ਪੁਰਾਣੇ ਹੋ। ਇਸ ਵਿਸ਼ਵ ਦੇ ਵਰਲਡ ਡਰਾਮਾ ਦੇ ਵਿੱਚ ਸ਼ੁਰੂ ਤੋਂ ਖੇਡ ਖੇਡਣ ਵਾਲੇ ਹੋ। ਇਸ ਕਰਕੇ ਇਸ ਸੰਸਾਰ ਦੀ ਹਰ ਆਤਮਾ ਦੇ ਨਾਲ ਤੁਹਾਡਾ ਸੰਬੰਧ ਹੈ, ਉਸ ਸੰਬੰਧ ਨੂੰ ਮਹਿਸੂਸ ਕਰਕੇ ਉਸ ਨੂੰ ਨਿਭਾਉਣਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਅਨੁਭਵੀ ਮੂਰਤ ਅਸੀਂ ਬਣਦੇ ਜਾਵਾਂਗੇ, ਸਾਡਾ ਜੀਵਨ ਨਿਰਮਲ ਹੁੰਦਾ ਜਾਏਗਾ, ਅਸੀਂ ਅੱਗੇ ਵੱਧਦੇ ਜਾਵਾਂਗੇ। ਇਹ ਬੇਹੱਦ ਦੀ ਸ਼ੁਭ ਭਾਵਨਾ ਰੱਖਣ ਨਾਲ ਸਾਨੂੰ ਪਰਮਾਤਮਾ ਦੀ blessings ਪ੍ਰਾਪਤ ਹੋਣਗੀਆਂ। ਅਸੀਂ ਯਾਦ ਕਰਾਂਗੇ, ਮੈਂ ਆਤਮਾ ਇਸ ਪੂਰੇ ਵਿਸ਼ਵ ਦੇ ਰਚੇਤਾ ਦੀ ਸੰਤਾਨ, ਇਸ ਵਿਸ਼ਵ ਦੀ ਹਰ ਆਤਮਾ ਮੇਰੀ ਹੀ ਭੈਣ ਹੈ, ਮੇਰਾ ਹੀ ਭਰਾ ਹੈ, ਮੇਰਾ ਪਰਿਵਾਰ ਹੈ। ਵਿਸ਼ਵ ਦੀ ਹਰ ਆਤਮਾ ਸੁਖੀ ਰਹੇ, ਸ਼ਾਂਤ ਰਹੇ। ਜਿਸ ਤਰ੍ਹਾਂ ਮੇਰੇ ਪਰਮ ਪਿਤਾ ਪਰਮਾਤਮਾ ਇਸ ਸਾਰੇ ਸੰਸਾਰ ਨੂੰ blessings ਦੇ ਰਹੇ ਨੇ, ਮੈਂ ਆਤਮਾ ਵੀ ਹਰ ਆਤਮਾ ਦੇ ਲਈ ਸ਼ੁਭ ਭਾਵਨਾ, ਸ਼ੁਭ ਕਾਮਨਾ ਦੇ ਰਹੀ ਹਾਂ। ਓਮ ਸ਼ਾਂਤੀ।